ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਉਮੀਦ ਕਰਦਾ ਹੈ ਜੀ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਦਾਸ ਵੀ ਚੜ੍ਹਦੀ ਕਲਾ 'ਚ ਹੈ। ਗੁਰੂ ਪਿਆਰਿਓ, ਮਿਹਰ ਹੈ ਪਿਤਾ ਪਰਮੇਸ਼ਵਰ ਦੀ, ਆਪ ਸਭ ਦੀਆਂ ਦੁਆਵਾਂ ਨੇ, ਪ੍ਰੇਮ ਪਿਆਰ ਹੈ। ਵਾਹਿਗੁਰੂ ਪਿਤਾ ਪਰਮੇਸ਼ਵਰ ਸਾਡੇ ਸਭ ਤੇ ਮਿਹਰ ਕਰਨ, ਚੜ੍ਹਦੀ ਕਲਾ ਬਖਸ਼ਣ, ਸਾਨੂੰ ਹਰ ਮੈਦਾਨ ਫਤਿਹ ਕਰਨ ਅਤੇ ਅਰੋਗਤਾ ਦੇਣ, ਲੋਕ ਸੁਖੀਏ ਪਰਲੋਕ ਸੁਹੇਲੇ ਕਰਨ, ਆਪਣੇ ਚਰਨੀ ਲਾਉਣ। ਗੁਰੂ ਪਿਆਰਿਓ, ਦਾਸ ਆਪ ਜੀ ਨੂੰ ਦੱਸਣਾ ਚਾਹੁੰਦਾ ਸੀ ਕਿ ਜੋ ਆਪਣਾ ਪਹਿਲਾ ਚੈਨਲ ਸੀ Detective Sidhu Guided By Grace, ਅੱਜ ਤੋਂ ਉਸ ਚੈਨਲ ਦੇ ਉੱਤੇ ਦੁਬਾਰਾ ਵੀਡੀਓਜ਼ ਪਾਉਣੀਆਂ ਸ਼ੁਰੂ ਕੀਤੀਆਂ ਨੇ ਦਾਸ ਨੇ। ਜੋ ਉਸ ਦੀ ਟੈਕਨੀਕਲ ਪ੍ਰੋਬਲਮ ਸੀ, ਪਿਤਾ ਪਰਮੇਸ਼ਵਰ ਨੇ ਮਿਹਰ ਕੀਤੀ ਹੈ। ਸੋ ਉਸ ਚੈਨਲ ਤੇ ਹੁਣ ਮੇਨ ਜੋ ਵੀਡੀਓ ਪਾਇਆ ਕਰਾਂਗੇ, ਬਾਕੀ ਨਿਰੋਲ ਬਾਣੀ ਵਿਆਖਿਆ ਤੇ ਵੀ ਹੋਣਗੀਆਂ। ਆਪ ਜੀ ਦੋਨੋਂ ਹੀ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ ਤਾਂ ਜੋ ਆਪ ਜੀ ਨੂੰ ਦੋਨਾਂ ਹੀ ਚੈਨਲ ਤੋਂ ਅਪਡੇਟ ਮਿਲਦਾ ਰਹੇ। ਸੋ ਦਾਸ ਨੇ ਇਸ ਦੱਸਣ ਵਾਸਤੇ ਹੀ ਆਪ ਜੀ ਨੂੰ ਇਹ ਵੀਡੀਓ ਬਣਾਈ ਹੈ ਛੋਟੀ ਜੀ। ਵਾਹਿਗੁਰੂ ਮਿਹਰ ਕਰਨ, ਚੜ੍ਹਦੀ ਕਲਾ ਬਖਸ਼ਣ ਸਾਨੂੰ ਸਾਰਿਆਂ ਨੂੰ। ਠੀਕ ਹੈ ਗੁਰੂ ਪਿਆਰਿਓ, ਪਿਤਾ ਪਰਮੇਸ਼ਵਰ ਦੇ ਚਰਨੀ ਲੱਗੇ ਰਹੋ, ਨਾਮ ਸਿਮਰਨ ਜਪਦੇ ਰਹੋ, ਅੰਮ੍ਰਿਤ ਵੇਲਾ ਸੰਭਾਲਣ ਦੇ ਜ਼ਰੂਰ ਸਵੇਰੇ ਉਪਰਾਲਾ ਕਰੋ ਤਾਂ ਜੋ ਪਿਤਾ ਪਰਮੇਸ਼ਵਰ ਸਾਡੇ ਤੇ ਸਾਡੇ ਪਰਿਵਾਰਾਂ ਤੇ ਮਿਹਰ ਬਣਾਈ ਰੱਖਣ। ਲੋਕ ਸੁਖੀ ਪਰਲੋਕ ਸੁਹੇਲਾ ਹੋਵੇ ਸਾਡਾ, ਸਾਡੇ ਘਰਾਂ ਦੇ ਵਿੱਚ ਵੀ ਸੁੱਖ ਸ਼ਾਂਤੀ ਹੋਵੇ, ਬਰਕਤਾਂ ਪੈਣ, ਗੁਰਸਿੱਖੀ ਨੂੰ ਨਿਭਾਉਣ ਦਾ ਜਜ਼ਬਾ ਜਾਗੇ ਸਾਡੇ ਬੱਚਿਆਂ ਦੇ ਵਿੱਚ, ਹਰ ਮੈਦਾਨ ਫਤਿਹ ਕਰਨ ਪਿਤਾ ਪਰਮੇਸ਼ਵਰ। ਇਹ ਸਾਨੂੰ ਪਿਤਾ ਪਰਮੇਸ਼ਵਰ ਦੇ ਚਰਨੀ ਲੱਗ ਕੇ ਹੀ ਪ੍ਰਾਪਤ ਹੋਣਾ ਹੈ ਗੁਰੂ ਪਿਆਰਿਓ। ਵਾਹਿਗੁਰੂ ਪਿਤਾ ਪਰਮੇਸ਼ਵਰ ਮਿਹਰ ਕਰਨ ਸਾਡੇ ਸਭ ਤੇ। ਠੀਕ ਹੈ ਗੁਰੂ ਪਿਆਰਿਓ, ਦਾਸ ਨੂੰ ਇਜਾਜ਼ਤ ਦਿਓ। ਅੱਜ ਦੂਸਰੇ ਚੈਨਲ ਤੇ ਵੀਡੀਓ ਪਾਈ ਜਾਏਗੀ ਤੇ ਦਾਸ ਇਧਰ ਲਿੰਕ ਵੀ ਸ਼ੇਅਰ ਕਰ ਦੇਵੇਗਾ। ਠੀਕ ਹੈ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।